ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੀਰਾ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਬੀਤੇ ਦਿਨ ਹਿੰਸਕ ਝੜਪ ਹੋਈ ਸੀ, ਜਿਸ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਰਕਰਾਂ ਤੇ ਪੱਥਰਬਾਜ਼ੀ ਹੋਈ ਸੀ, ਜਿਸ 'ਚ ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਵੀ ਜ਼ਖਮੀ ਹੋਏ ਸਨ, ਜਿਸ ਤੇ ਪੁਲਿਸ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਜ਼ੀਰਾ 750 ਅਣਪਛਾਤੇ ਵਿਅਕਤੀਆਂ ਨੂੰ ਮਾਰਿਆ ਸੀ। ਮੁਕੱਦਮਾ ਨੰਬਰ 66 ਅਧੀਨ 109, 190, 191, 194 ਬੀਐਨਐਸ, 2527 ਅਸਲਾ ਐਕਟ ਤਹਿਤ ਦਰਜ ਕੀਤਾ ਗਿਆ ਹੈ। ਐਸਡੀਪੀਓ ਰਣਦੀਪ ਕੁਮਾਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮਿਤੀ 1/10/24 ਨੂੰ ਥਾਣਾ ਸਿਟੀ ਜ਼ੀਰਾ ਵਿਖੇ ਪਰਚਾ ਨੰਬਰ 66 ਦਰਜ ਕੀਤਾ ਗਿਆ ਹੈ। ਜਿਹੜੀ ਧਾਰਾ ਲਾਈ ਗਈ ਹੈ 109 ਬੀਐਨਐਸ, 190 ਬੀਐਨਐਸ, 191 ਬੀਐਨਐਸ ਅਤੇ 194 ਬੀਐਨਐਸ। ਇਸ ਦੇ ਨਾਲ ਨਾਲ 2527 ਆਰਮਸ ਐਕਟ ਧਾਰਾ ਵੀ ਲਾਈ ਗਈ ਹੈ। ਜਿਹੜਾ ਇਹ ਮੁਕੱਦਮਾ ਹੈ, ਇਹਦੀ ਹੁਣ ਮਜ਼ੀਦ ਤਫਤੀਸ਼ ਚੱਲ ਰਹੀ ਹੈ ਅਤੇ ਸਬੂਤਾਂ, ਬਿਆਨ ਅਤੇ ਜਿਹੜੀ ਵੀ ਵੀਡੀਓ ਐਵੀਡੈਂਸ ਹੈ, ਉਹਦੇ ਮੁਤਾਬਿਕ ਤਫਤੀਸ਼ ਦੌਰਾਨ ਇਹ ਜਿਹੜਾ ਕੇਸ ਹੈ, ਉਹ ਵਿਚਾਰਿਆ ਜਾਊਗਾ।
ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੀਰਾ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਬੀਤੇ ਦਿਨ ਹਿੰਸਕ ਝੜਪ ਹੋਈ ਸੀ, ਜਿਸ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਰਕਰਾਂ ਤੇ ਪੱਥਰਬਾਜ਼ੀ ਹੋਈ ਸੀ, ਜਿਸ 'ਚ ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਵੀ ਜ਼ਖਮੀ ਹੋਏ ਸਨ, ਜਿਸ ਤੇ ਪੁਲਿਸ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਜ਼ੀਰਾ 750 ਅਣਪਛਾਤੇ ਵਿਅਕਤੀਆਂ ਨੂੰ ਮਾਰਿਆ ਸੀ। ਮੁਕੱਦਮਾ ਨੰਬਰ 66 ਅਧੀਨ 109, 190, 191, 194 ਬੀਐਨਐਸ, 2527 ਅਸਲਾ ਐਕਟ ਤਹਿਤ ਦਰਜ ਕੀਤਾ ਗਿਆ ਹੈ। ਐਸਡੀਪੀਓ ਰਣਦੀਪ ਕੁਮਾਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮਿਤੀ 1/10/24 ਨੂੰ ਥਾਣਾ ਸਿਟੀ ਜ਼ੀਰਾ ਵਿਖੇ ਪਰਚਾ ਨੰਬਰ 66 ਦਰਜ ਕੀਤਾ ਗਿਆ ਹੈ। ਜਿਹੜੀ ਧਾਰਾ ਲਾਈ ਗਈ ਹੈ 109 ਬੀਐਨਐਸ, 190 ਬੀਐਨਐਸ, 191 ਬੀਐਨਐਸ ਅਤੇ 194 ਬੀਐਨਐਸ। ਇਸ ਦੇ ਨਾਲ ਨਾਲ 2527 ਆਰਮਸ ਐਕਟ ਧਾਰਾ ਵੀ ਲਾਈ ਗਈ ਹੈ। ਜਿਹੜਾ ਇਹ ਮੁਕੱਦਮਾ ਹੈ, ਇਹਦੀ ਹੁਣ ਮਜ਼ੀਦ ਤਫਤੀਸ਼ ਚੱਲ ਰਹੀ ਹੈ ਅਤੇ ਸਬੂਤਾਂ, ਬਿਆਨ ਅਤੇ ਜਿਹੜੀ ਵੀ ਵੀਡੀਓ ਐਵੀਡੈਂਸ ਹੈ, ਉਹਦੇ ਮੁਤਾਬਿਕ ਤਫਤੀਸ਼ ਦੌਰਾਨ ਇਹ ਜਿਹੜਾ ਕੇਸ ਹੈ, ਉਹ ਵਿਚਾਰਿਆ ਜਾਊਗਾ।
ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੀਰਾ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਬੀਤੇ ਦਿਨ ਹਿੰਸਕ ਝੜਪ ਹੋਈ ਸੀ, ਜਿਸ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਰਕਰਾਂ ਤੇ ਪੱਥਰਬਾਜ਼ੀ ਹੋਈ ਸੀ, ਜਿਸ 'ਚ ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਵੀ ਜ਼ਖਮੀ ਹੋਏ ਸਨ, ਜਿਸ ਤੇ ਪੁਲਿਸ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਜ਼ੀਰਾ 750 ਅਣਪਛਾਤੇ ਵਿਅਕਤੀਆਂ ਨੂੰ ਮਾਰਿਆ ਸੀ। ਮੁਕੱਦਮਾ ਨੰਬਰ 66 ਅਧੀਨ 109, 190, 191, 194 ਬੀਐਨਐਸ, 2527 ਅਸਲਾ ਐਕਟ ਤਹਿਤ ਦਰਜ ਕੀਤਾ ਗਿਆ ਹੈ। ਐਸਡੀਪੀਓ ਰਣਦੀਪ ਕੁਮਾਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮਿਤੀ 1/10/24 ਨੂੰ ਥਾਣਾ ਸਿਟੀ ਜ਼ੀਰਾ ਵਿਖੇ ਪਰਚਾ ਨੰਬਰ 66 ਦਰਜ ਕੀਤਾ ਗਿਆ ਹੈ। ਜਿਹੜੀ ਧਾਰਾ ਲਾਈ ਗਈ ਹੈ 109 ਬੀਐਨਐਸ, 190 ਬੀਐਨਐਸ, 191 ਬੀਐਨਐਸ ਅਤੇ 194 ਬੀਐਨਐਸ। ਇਸ ਦੇ ਨਾਲ ਨਾਲ 2527 ਆਰਮਸ ਐਕਟ ਧਾਰਾ ਵੀ ਲਾਈ ਗਈ ਹੈ। ਜਿਹੜਾ ਇਹ ਮੁਕੱਦਮਾ ਹੈ, ਇਹਦੀ ਹੁਣ ਮਜ਼ੀਦ ਤਫਤੀਸ਼ ਚੱਲ ਰਹੀ ਹੈ ਅਤੇ ਸਬੂਤਾਂ, ਬਿਆਨ ਅਤੇ ਜਿਹੜੀ ਵੀ ਵੀਡੀਓ ਐਵੀਡੈਂਸ ਹੈ, ਉਹਦੇ ਮੁਤਾਬਿਕ ਤਫਤੀਸ਼ ਦੌਰਾਨ ਇਹ ਜਿਹੜਾ ਕੇਸ ਹੈ ਉਹ ਵਿਚਾਰਿਆ ਜਾਊਗਾ।